ਮੈਂ ਕਈ ਸਾਲ ਨਾ ਜ਼ਿੰਦਗੀ ਦਾ ਬੜਾ ਔਖਾ ਸਮਾਂ ਹੰਢਾਇਆ ਹੈ ਤੇ ਉਸ ਸਮੇਂ ਦੇ ਵਿੱਚ ਚੱਲਦਿਆਂ ਮੈਨੂੰ ਇਹੀ ਹੁੰਦਾ ਸੀ ਵੀ ਇੱਕ ਦਿਨ ਤਾਂ ਮੇਰਾ ਆਊਗਾ, ਵੀ ਇੱਕ ਦਿਨ ਕਿਸੇ ਨਾ ਕਿਸੇ ਵਜ੍ਹਾ ਦੇ ਉੱਤੇ ਜ਼ਰੂਰ ਮੈਂ ਪਹੁੰਚੂਗਾ ਉਸ ਜਗ੍ਹਾ ਦੇ ਉੱਤੇ। ਇਹਦਾ ਬਣਾਉਣ ਦਾ ਜਿਹੜਾ ਬਿਰਧ ਆਸ਼ਰਮ ਦਾ ਖਿਆਲ ਆਇਆ, ਉਹ ਇਹੀ ਆਇਆ ਫਿਰ ਐਂਡ ਤੇ ਆ ਕੇ ਫਿਰ ਦੁਨੀਆ ਨੂੰ ਪੜ੍ਹ ਕੇ ਸਿੱਖਿਆ ਕਿ ਬਹੁਤੇ ਮੈਨੂੰ ਪੁੱਛਦੇ ਹੁੰਦੇ ਵੀ ਯਾਰ ਤੂੰ ਕਿੱਦਾਂ, ਇਹ ਵੀ ਤੇਰਾ ਖਿਆਲ ਕਿਵੇਂ ਆਇਆ? ਤੇ ਮੈਂ ਕਹਿੰਦਾ ਯਾਰ ਤੁਸੀਂ ਕੋਠੀਆਂ ਤੇ ਲਾ ਲਿਆ 2-2, 4-4 ਕਰੋੜ ਤੇ ਮੈਂ ਸਾਂਝੇ ਕੰਮ ਚਲਾ ਲਿਆ। ਮੈਂ ਕਿ ਲਿਖਿਆ ਸੀਗਾ ਕਿ ਮੈਨੂੰ ਆਪ ਹੀ ਪਤਾ ਨਹੀਂ ਲੱਗਦਾ ਕਿ ਇਹ ਕੀ ਹੋਈ ਹਾਈ ਜਾਂਦਾ ਏ, ਮੇਰਾ ਬਾਬਾ ਰਹਿੰਦਾ ਨਾਲ ਮੇਰੇ ਜੋ ਮੇਰੇ ਤੋਂ ਕਰਵਾਈ ਜਾਂਦਾ ਏ। ਮੈਨੂੰ ਕਹਿੰਦਾ ਉੱਠ ਓਏ ਸ਼ੇਰਾ ਰਲ ਕੇ ਆਪਾਂ ਪਾਈਏ ਘੇਰਾ, ਇੱਥੇ ਬਹੁਤੀ ਦੁਨੀਆ ਝੂਠੀ ਲੱਭੀਏ ਬੰਦਾ ਸੱਚਾ ਕਿਹੜਾ। ਹੁਣ ਪੁੱਤਰਾ ਕੰਮ ਏ ਤੇਰਾ ਛੱਡੀਂ ਨਾ ਤੂੰ ਕਲਮ ਤੇ ਕਾਪੀ, ਫਿਊਚਰ ਲਿਖਦੇ ਲੋਕਾਂ ਦਾ ਇਹਨਾਂ ਖੂਨ ਪੀਣੀਆਂ ਜੋਕਾਂ ਦਾ, ਜੋ ਕਰਨੇ ਇਹ ਕੰਮ ਹਾਕਾਰ ਰਹੇ, ਹੱਕ ਆਪਣਿਆਂ ਦੇ ਮਾਰ ਰਹੇ, ਫਿਊਚਰ ਆਪਣੇ ਬੱਚਿਆਂ ਦਾ ਉਹ ਹੱਥੀਂ ਕਰ ਤਿਆਰ ਰਹੇ। ਸੋ ਹੁਣ ਉਹ ਭਾਗੇ ਮਾਂ-ਬਾਪ, ਜਿਵੇਂ ਆਪਾਂ ਗੱਲ ਕਰੀ ਬਿਰਧ ਆਸ਼ਰਮ ਵੀ ਕਿਉਂ ਖੋਲ੍ਹਿਆ, ਉਹ ਇਸ ਕਰਕੇ ਵੀ ਮੈਂ ਹਜੇ ਮੇਰੇ ਕੋਲੇ ਘਰ ਘੁਰ ਨਹੀਂ ਹੈਗਾ।
ਕਹਿੰਦੇ ਮਾਂ ਆਪਦੇ 6 ਪੁੱਤਾਂ ਨੂੰ ਪਾਲ ਦਿੰਦੀ ਹੈ, ਪਰੰਤੂ 6 ਪੁੱਤ ਜਿਹੜੇ ਇੱਕ ਮਾਂ ਨੂੰ ਸੰਭਾਲਣ ਲਈ ਕਿਨਾਰਾ ਕਰਦੇ ਆ, ਉਹਨਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੰਦੇ ਆ ਤੇ ਗਲੀਆਂ ਤੇ ਰੁਲਣ ਵਾਸਤੇ ਛੱਡ ਦਿੰਦੇ ਆ। ਉਸ ਨੂੰ ਦੇਖਦੇ ਹੋਏ ਸਾਡੇ ਵੀਰ ਰਾਜੂ ਜੀ, ਜੋ ਕਿ ਨੱਥੂਵਾਲਾ ਜਦੀਦ ਦੇ ਰਹਿਣ ਵਾਲੇ ਤੇ ਕੈਲਗਰੀ ਤੋਂ ਵਾਪਸ ਆ ਕੇ ਆਪਣੀ ਮਾਤਾ ਦੀ ਯਾਦ ਦੇ ਵਿੱਚ ਇੱਕ ਬਿਰਧ ਆਸ਼ਰਮ ਬਣਾ ਰਹੇ ਆ, ਜਿਹਦਾ ਨਾਮ ਉਹਨਾਂ ਰੱਖਿਆ ਹੈ ਮਾਤਾ ਬਚਨ ਕੌਰ ਬਿਰਧ ਆਸ਼ਰਮ। ਇੱਕ ਉਹਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤਾਂ ਜੋ ਮਾਂ-ਬਾਪ ਜੋ ਬਜ਼ੁਰਗ ਹਨ, ਸੜਕਾਂ ਤੇ ਰੁਲ ਰਹੇ ਆ, ਉਹਨਾਂ ਵਾਸਤੇ ਉਹਨਾਂ ਸਹਾਰਾ ਬਣ ਸਕੇ ਅਤੇ ਨਾਲ ਹੀ ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹੜਾ ਵੀ ਇੱਥੇ ਆਏਗਾ ਉਹਨਾਂ ਵਾਸਤੇ 24 ਘੰਟੇ ਜਿਹੜਾ ਹੈਗਾ ਲੰਗਰ ਚੱਲੇਗਾ। ਇਹ ਬਹੁਤ ਵਧੀਆ ਉਪਰਾਲਾ, ਚਾਹੇ ਟਰੱਕ ਵਾਲੇ ਵੀਰ ਹੋਣ, ਚਾਹੇ ਉੱਥੋਂ ਦੇ ਕੋਈ ਰਾਹਗੀਰ ਆ, ਉਹਨਾਂ ਵਾਸਤੇ ਵੀ ਜਿਹੜਾ ਲੰਗਰ ਇਹਨਾਂ ਵੱਲੋਂ 24 ਘੰਟੇ ਚਲਾਇਆ ਜਾ ਰਿਹਾ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸਾਡੇ ਨਾਲ ਇਸ ਵੇਲੇ ਰਾਜੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਪਹਿਲਾਂ ਤਾਂ ਤੁਹਾਡਾ ਚੈਨਲ ਦੇ ਉੱਪਰ ਬਹੁਤ ਸਵਾਗਤ ਹੈ ਜੀ।
ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ ਬਹੁਤ ਸਵਾਗਤ ਜੀ ਇੱਥੇ ਆਉਣ ਲਈ। ਹਾਂ, ਕਿਉਂਕਿ ਮੈਨੂੰ ਵੀ ਇਹ ਸੀਗਾ ਯਾਰ ਕੋਈ ਚੱਲ ਕੇ ਆਊਗਾ ਤੇ ਉਹ ਕਦਮ ਅੱਜ ਤੁਹਾਡੇ ਪਏ ਆ। ਪਹਿਲੇ ਮੀਡੀਏ ਵਾਲੇ ਆ ਤੁਸੀਂ ਜਿਨ੍ਹਾਂ ਨੇ ਆ ਕੇ ਸਾਨੂੰ ਕਵਰ ਕਰਨਾ ਚੰਗਾ ਸਮਝਿਆ ਤੇ ਅਸੀਂ ਭਾਗਾਂ ਵਾਲੇ ਆ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਰਾਜੂ ਜੀ, ਤੁਸੀਂ NRI ਵੀ ਹੋ, ਕੈਨੇਡਾ ਵਿੱਚ ਤੁਹਾਡਾ ਕੰਮ ਹੈਗਾ, ਇੱਥੇ ਜੱਦੀ ਪਿੰਡ ਵੀ ਤੁਹਾਡਾ ਨੱਥੂ ਵਾਲਾ ਹੈਗਾ।
ਹਾਂਜੀ ਹਾਂਜੀ।
ਤੁਹਾਡੇ ਮਨ 'ਚ ਕਿਸ ਤਰ੍ਹਾਂ ਖਿਆਲ ਆਇਆ ਕਿ ਇੱਕ ਬਿਰਧ ਆਸ਼ਰਮ ਜਿਹੜਾ ਬਣਾਇਆ ਜਾਵੇ?
ਬਾਈ ਜੀ, ਗੱਲ ਇਹ ਸੀਗੀ, ਜਦੋਂ ਨਾ ਮੈਨੂੰ ਸ਼ੁਰੂਆਤਾਂ ਤੋਂ ਮੈਂ ਕਈ ਸਾਲ ਨਾ ਜ਼ਿੰਦਗੀ ਦਾ ਬੜਾ ਔਖਾ ਸਮਾਂ ਹੰਢਾਇਆ ਹੈ ਤੇ ਉਸ ਸਮੇਂ ਦੇ ਵਿੱਚ ਚੱਲਦਿਆਂ ਮੈਨੂੰ ਇਹੀ ਹੁੰਦਾ ਸੀ ਵੀ ਇੱਕ ਦਿਨ ਤਾਂ ਮੇਰਾ ਆਊਗਾ, ਵੀ ਇੱਕ ਦਿਨ ਕਿਸੇ ਨਾ ਕਿਸੇ ਵਜ੍ਹਾ ਦੇ ਉੱਤੇ ਜ਼ਰੂਰ ਮੈਂ ਪਹੁੰਚੂਗਾ ਉਸ ਜਗ੍ਹਾ ਦੇ ਉੱਤੇ। ਤੇ ਇਹਦਾ ਬਣਾਉਣ ਦਾ ਜਿਹੜਾ ਬਿਰਧ ਆਸ਼ਰਮ ਦਾ ਖਿਆਲ ਆਇਆ, ਉਹ ਇਹੀ ਆਇਆ ਫਿਰ ਐਂਡ ਤੇ ਆ ਕੇ ਫਿਰ ਦੁਨੀਆ ਨੂੰ ਪੜ੍ਹ ਕੇ ਸਿੱਖਿਆ ਕਿ ਬਹੁਤੇ ਮੈਨੂੰ ਪੁੱਛਦੇ ਹੁੰਦੇ ਵੀ ਯਾਰ ਤੂੰ ਕਿੱਦਾਂ, ਇਹ ਵੀ ਤੇਰਾ ਖਿਆਲ ਕਿਵੇਂ ਆਇਆ? ਤੇ ਮੈਂ ਕਹਿੰਦਾ ਯਾਰ ਤੁਸੀਂ ਕੋਠੀਆਂ ਤੇ ਲਾ ਲਿਆ 2-2, 4-4 ਕਰੋੜ ਤੇ ਮੈਂ ਸਾਂਝੇ ਕੰਮ ਚਲਾ ਲਿਆ।
ਜਿੰਨੀ ਜੋਗਾ ਸੀਗਾ ਸ਼ੁਰੂਆਤ ਕਰਤੀ ਆ। ਸੋ ਇਸ ਕਰਕੇ ਮੈਂ ਕਹਿੰਦਾ ਬਾਕੀ ਜਿਹੜਾ ਹੋ ਰਿਹਾ ਹੈ ਉਹਦੇ ਬਾਰੇ ਵਰਤਾਰਾ ਮੈਂ ਕਿ ਲਿਖਿਆ ਸੀਗਾ ਕਿ ਮੈਨੂੰ ਆਪ ਹੀ ਪਤਾ ਨਹੀਂ ਲੱਗਦਾ ਕਿ ਇਹ ਕੀ ਹੋਈ ਹਾਈ ਜਾਂਦਾ ਏ, ਮੇਰਾ ਬਾਬਾ ਰਹਿੰਦਾ ਨਾਲ ਮੇਰੇ ਜੋ ਮੇਰੇ ਤੋਂ ਕਰਵਾਈ ਜਾਂਦਾ ਏ। ਮੈਨੂੰ ਕਹਿੰਦਾ ਉੱਠ ਓਏ ਸ਼ੇਰਾ ਰਲ ਕੇ ਆਪਾਂ ਪਾਈਏ ਘੇਰਾ, ਇੱਥੇ ਬਹੁਤੀ ਦੁਨੀਆ ਝੂਠੀ ਲੱਭੀਏ ਬੰਦਾ ਸੱਚਾ ਕਿਹੜਾ। ਹੁਣ ਪੁੱਤਰਾ ਕੰਮ ਏ ਤੇਰਾ ਛੱਡੀਂ ਨਾ ਤੂੰ ਕਲਮ ਤੇ ਕਾਪੀ, ਫਿਊਚਰ ਲਿਖਦੇ ਲੋਕਾਂ ਦਾ ਇਹਨਾਂ ਖੂਨ ਪੀਣੀਆਂ ਜੋਕਾਂ ਦਾ, ਜੋ ਕਰਨੇ ਇਹ ਕੰਮ ਹਾਕਾਰ ਰਹੇ, ਹੱਕ ਆਪਣਿਆਂ ਦੇ ਮਾਰ ਰਹੇ, ਫਿਊਚਰ ਆਪਣੇ ਬੱਚਿਆਂ ਦਾ ਉਹ ਹੱਥੀਂ ਕਰ ਤਿਆਰ ਰਹੇ। ਸੋ ਹੁਣ ਉਹ ਅਭਾਗੇ ਮਾਂ-ਬਾਪ, ਜਿਵੇਂ ਆਪਾਂ ਗੱਲ ਕਰੀ ਬਿਰਧ ਆਸ਼ਰਮ ਵੀ ਕਿਉਂ ਖੋਲ੍ਹਿਆ, ਉਹ ਇਸ ਕਰਕੇ ਆ ਵੀ ਮੈਂ ਹਜੇ ਮੇਰੇ ਕੋਲੇ ਘਰ ਘੁਰ ਨਹੀਂ ਹੈਗਾ ਗਾ। ਮੈਨੂੰ ਸਿਰਫ ਇੰਨਾ ਹੀ ਸੀ ਵੀ ਜੇ ਮੈਂ ਇੰਨੀ ਜੋਗਾ ਕਰਤਾ ਮਹਾਰਾਜ ਨੇ, ਵੀ ਜੇ ਮੈਂ ਲੰਗਰਾਂ ਜੋਗਾ ਹੋ ਗਿਆ, ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਆ, ਤਾਂ ਇੱਕੋ ਹੀ ਮਨ ਚ ਆਈ ਕਿ ਯਾਰ 24 ਘੰਟੇ ਲੰਗਰ ਪ੍ਰਸ਼ਾਦੇ ਦਾ ਲੰਗਰ ਚੱਲੇ ਤੇ ਜਿੱਥੇ ਜਿਵੇਂ ਟਰੱਕਾਂ ਵਾਲੇ ਬਾਈ ਵੀਰ ਇੱਥੇ ਆਉਣ, ਉਹ ਇੱਥੇ ਆ ਕੇ ਖੜ੍ਹਨ, ਜਿਵੇਂ ਉਹਨਾਂ ਦੇ ਨਹਾਉਣ ਧੋਣ ਲਈ ਵਾਸ਼ਰੂਮ ਬਣ ਜਾਣੀ ਇੱਥੇ ਮਗਰਲੇ ਪਾਸੇ, ਉਹ ਜਗ੍ਹਾ ਤੁਹਾਨੂੰ ਦਿਖਾਈ ਸੀ ਪਿਛਲੇ ਪਾਸੇ, ਤੇ ਉਹਨਾਂ ਦੇ ਲਈ ਜਮਾਂ ਫ੍ਰੀ ਹੋਊਗਾ। ਬਾਹਰ ਆਪਾਂ ਹਵਾ ਵਾਲੀ ਟੈਂਕੀ, ਪੈਂਚਰਾਂ ਵਾਲਾ ਸਮਾਨ, ਜੋ ਗੰਨ ਹੁੰਦੀ ਖੋਲ੍ਹਣ ਵਾਲੀ, ਸਾਰਾ ਸਮਾਨ ਉਹਨਾਂ ਦਾ ਬਾਹਰ ਲਾ ਦੇਣਾ ਹੈ ਤੇ ਇੱਕ ਬੰਦੇ ਨੂੰ ਰੁਜ਼ਗਾਰ ਮਿਲ ਜੂ ਕਿਸੇ ਨੂੰ, ਤੇ ਉਹ ਉਹਨਾਂ ਨੇ ਸਾਂਝਾ ਸਾਰਿਆਂ ਨੇ ਆਪੇ ਚਲਾਈ ਜਾਣਾ। ਸੋ ਇਹ ਮੈਨੂੰ ਐਂ ਸੀ ਵੀ ਬਾਕੀ ਜੇ ਇੱਥੇ ਇਹ ਆਸ਼ਰਮ ਦੇ ਵਿੱਚ ਹੁਣ ਜੇ ਇੱਥੇ ਆ ਕੇ ਮੰਨ ਕੇ ਚੱਲੋ ਜੇ 100 ਬੰਦਾ ਰੋਟੀ ਖਾਊ ਤਾਂ ਕੀ ਮੇਰਾ ਦੋ ਵੇਲੇ ਦਾ ਲੰਗਰ ਨਹੀਂ ਬਣੂਗਾ? ਮੈਨੂੰ ਰੋਟੀ ਨਾ ਮਿਲੂਗੀ? ਖਾਣੀ ਤਾਂ ਦੋ ਵਕਤ ਦੀ ਰੋਟੀ ਆ ਨਾ।
ਬਿਲਕੁਲ ਜੀ।
ਉਦੋਂ ਬਿਨਾਂ ਹੈ ਕੁਛ ਨਹੀਂ ਗਾ। ਪਰ ਗੱਲ ਇਹ ਆਉਂਦੀ ਆ ਵੀ ਜਦੋਂ ਇਹਨੂੰ ਸਮਝਣ ਦਾ ਤਰੀਕਾ ਹੀ ਆ, ਇਹੀ ਮੈਨੂੰ ਆਇਆ ਕਿ ਜੇ ਇੱਥੇ 18 ਹੁਣ 19 ਕਮਰੇ, 20 ਬਣ ਜਾਣੇ ਆ। ਜੇ 20 ਕਮਰੇ ਉਹਨਾਂ ਲਈ ਬਣਨਗੇ ਜਿਹੜੇ ਉਹ ਬਜ਼ੁਰਗ ਰਹਿਣਗੇ, ਬਾਬੇ ਕਾਂਤੇ ਹੋਣੀ ਆ, ਜਿਵੇਂ ਬਾਈ ਨਛੱਤਰ ਹੋਣੀ ਆ, ਹੈ ਨਾ, ਜਿਹੜੇ ਮੇਰੇ ਸੇਵਾਦਾਰ ਇੱਥੇ ਮੇਨ ਆ, ਬਹੁਤ ਚਿਰ ਦੇ ਆ, ਇਹਨਾਂ ਨੇ ਮੇਰੇ ਨਾਲ ਜੁੜੇ ਹੋਏ ਆ। ਤੇ ਜੇ ਇਹਨਾਂ ਦੇ ਰਹਿਣ ਲਈ ਹੋਊ ਤਾਂ ਇੱਕ ਕਮਰਾ ਮੇਰਾ ਕਿਉਂ ਨਾ ਹੋਊਗਾ? ਬਸ ਪੈਣਾ ਤਾਂ ਕਮਰੇ 'ਚ ਹੀ ਆ, ਚਾਹੇ ਉਹਨੂੰ ਕੋਠੀਆਂ 'ਚ ਲਾ ਲਈਏ, ਚਾਹੇ ਮਹਿਲ 'ਚ ਲਾ ਲਈਏ, ਕਿਸੇ ਮਹਿਲ 'ਚ ਰਹਿੰਦਾ ਬੰਦਾ, ਪਰ ਪੈਂਦਾ ਤਾਂ ਇੱਕ ਦਿਨ ਉਸੇ ਬੈੱਡ 'ਤੇ ਆਪਣੇ ਘਰ ਦੇ ਵਿੱਚ। ਤੁਹਾਡੇ ਘਰੇ ਵੀ ਤੁਸੀਂ ਦੇਖ ਲਓ, ਮੈਨੂੰ ਲੱਗਦਾ ਜੇ ਤੁਹਾਡੇ ਘਰ ਦੇ ਚਾਰ ਕਮਰੇ ਹੋਏ ਤਾਂ ਮੈਨੂੰ ਲੱਗਦਾ ਨਹੀਂ ਆ ਵੀ ਤੁਸੀਂ ਕਿਤੇ ਇੱਕ ਜਿਹੜੇ ਕਮਰੇ 'ਚ ਪੈਂਦੇ ਆ ਉਦੋਂ ਬਿਨਾਂ ਦੂਜੇ 'ਚ ਵੜ ਕੇ ਵੀ ਦੇਖਿਆ ਹੋਵੇ।
ਬਿਲਕੁਲ ਸਹੀ।
ਇਹ ਤੁਹਾਡੇ ਤੇ ਵੀ ਮੈਨੂੰ ਗਰੰਟੀ ਰੱਖ ਕੇ ਦਿੰਦਾ ਜੀ ਮੈਂ, ਕਿਉਂਕਿ ਇਹ ਸਾਡੇ ਕੋਲ ਟਾਈਮ ਨਹੀਂ ਹੈਗਾ, ਜ਼ਿੰਦਗੀ ਤਾਂ ਭੱਜ ਦੌੜ ਦੀ ਹੋਈ ਪਈ ਆ ਸਾਰੀ। ਸੋ ਇਸ ਕਰਕੇ ਬਸ ਆਹ ਮੇਰਾ ਆਇਆ ਸੀ ਮੇਰੇ ਮਨ 'ਚ ਫੁਰਨਾ ਕਿ ਇਹ ਕਿਉਂ ਬਣਾਉਣਾ, ਤੁਸੀਂ ਮੈਨੂੰ ਪੁੱਛਿਆ ਸੀ ਤਾਂ ਉਹਦਾ ਇਹੀ ਆ ਵੀ ਹਾਂ ਵੀ ਮੇਰੀ ਦੋ ਵਕਤ ਦੀ ਰੋਟੀ ਇਹਨਾਂ ਦੇ ਨਾਲ ਚੱਲੀ ਜਾਣੀ ਹੈ ਤੇ ਇਹ ਆਸ਼ਰਮ ਬਣ ਜਾਣਾ ਇਹਨਾਂ ਦੇ ਲਈ ਤੇ ਮੈਂ ਵੀ ਰਹੂੰਗਾ।
ਜਿਵੇਂ ਬਿਰਧ ਆਸ਼ਰਮ ਦਿਨੋਂ ਦਿਨ ਵਧ ਰਿਹਾ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਹੈਗਾ ਕਿ ਜਿਹੜੇ ਇਸ ਜ਼ਮਾਨੇ ਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ ਹੈ ਜਿਹੜੀ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਰਹੀ, ਆਪਾਂ ਉਹਨਾਂ ਦਾ ਜਿਹੜੀ ਸੇਵਾ ਕਰਕੇ ਆਪਾਂ ਜਿਹੜਾ ਹੈਗਾ ਕੋਈ ਚੰਗਾ ਕਰਮ ਕਰ ਰਹੇ ਹਾਂ।
ਬਿਲਕੁਲ ਬਾਈ ਜੀ, ਗੱਲ ਪਤਾ ਕੀ ਆ, ਪਹਿਲਾਂ ਹੀ ਗੱਲ ਤੇ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਯਾਰ, ਐਡੇ ਅਭਾਗੇ ਮਾਂ-ਬਾਪ ਨਾ ਹੋਣ ਵੀ ਜਿਨ੍ਹਾਂ ਨੂੰ ਕਿਸੇ ਬਿਰਧ ਆਸ਼ਰਮ 'ਚ ਰਹਿਣਾ ਪਵੇ। ਸਭ ਤੋਂ ਵੱਡੀ ਗੱਲ ਤਾਂ ਇਹ ਆ ਨਾ। ਪਰ ਹੁਣ ਕਈ ਵਾਰੀ ਕੀ ਹੁੰਦਾ ਨਾ, ਜੇ ਬਜ਼ੁਰਗ ਆ, ਹੁਣ ਬਜ਼ੁਰਗ ਹੋ ਕੇ ਬੰਦਾ ਬੱਚਿਆਂ ਵਰਗਾ ਹੋ ਜਾਂਦਾ ਹੈ। ਹੁਣ ਬੱਚਿਆਂ ਵਰਗਾ ਹੋ ਜਾਂਦਾ ਤੇ ਉਹਨੂੰ ਕਈ ਵਾਰੀ ਉਹ ਤੋਂ ਉੱਚੀ ਬੋਲਣਾ ਜਾਂ ਉਹਨੇ ਉਹੀ ਬੋਲੀ ਜਾਣਾ ਜਾਂ ਕੋਈ ਗੱਲ ਆ। ਹੁਣ ਬੱਚੇ ਕਹਿੰਦੇ ਆ ਵੀ ਯਾਰ ਉਹ ਇੱਦਾਂ ਹੀ ਘਰੇ ਰੌਲਾ ਪਾਉਂਦਾ। ਜਦੋਂ ਆਪ ਨਿੱਕੇ ਹੁੰਦੇ ਸੀ ਕਿੰਨਾ ਰੌਲਾ ਪਾਉਂਦੇ ਸੀਗੇ, ਕਦੇ ਇਹ ਤਾਂ ਸੋਚਦੇ ਨਹੀਂ ਨਾ ਵੀ ਆਪ ਨਿੱਕੇ ਹੁੰਦਿਆਂ ਨੇ ਕਿੰਨਾ ਰੌਲਾ ਪਾਇਆ ਤੇ ਕੀ ਅਸੀਂ ਟੱਟੀ ਨਹੀਂ ਹੈਗੀ, ਕੀ ਅਸੀਂ ਉਹ ਸਾਡਾ ਗੰਦ ਨਹੀਂ ਉਹਨਾਂ ਨੇ ਧੋਤਾ, ਤੇ ਜੇ ਹੁਣ ਸਾਡਾ ਟਾਈਮ ਆ ਗਿਆ ਤੇ ਅਸੀਂ ਉਹਨਾਂ ਨੂੰ ਠੋਕਰਾਂ ਮਾਰ ਦਈਏ ਯਾਰ।
ਫਿਰ ਮੈਨੂੰ ਇਹਦੇ ਵਿੱਚ ਚਲੋ ਉਹਨਾਂ ਲਈ ਕਿਸੇ ਲਈ ਕੁਛ ਨਾ ਤਾਂ ਕੁਛ ਹੋਵੇ ਨਾ। ਇਹ ਇਕੱਲਾ ਬਿਰਧ ਆਸ਼ਰਮ ਨਹੀਂ, ਐਕਚੁਅਲੀ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਇਹਦਾ ਨਾਂ ਹੈ ਨਾ ਹੁਣ ਮੂਹਰਲੇ ਸਮੇਂ 'ਚ ਆਉਣਾ ਕਿ ਮਾਤਾ ਬਚਨ ਕੌਰ ਬਿਰਧ ਆਸ਼ਰਮ ਤੇ ਲੋਕ ਭਲਾਈ ਸੇਵਾਵਾਂ ਦਾ ਕੇਂਦਰ ਹੋਊਗਾ ਜੀ ਇਹ, ਜਿੱਥੇ ਦਵਾਈਆਂ ਬੂਟੀਆਂ ਵੀ ਦੇਸੀ, ਹੋਰ ਵੀ ਬਹੁਤ ਚੀਜ਼ਾਂ ਤੁਹਾਨੂੰ ਫ੍ਰੀ ਮਿਲਣਗੀਆਂ, ਸਾਰੀਆਂ ਦੇਵਾਂਗੇ। ਤੇ ਸੱਚੇ ਪਾਤਸ਼ਾਹ ਹੋਰ ਕਰੇ ਕਿ ਆਰਗੈਨਿਕ ਦੇ ਨਾਲ ਆਹ ਸਿਸਟਮ ਚਲਾਈਏ ਜਿਵੇਂ ਵੀ ਹੋਇਆ।
ਇਹ ਵੀ ਦੇਖਣ ਨੂੰ ਆ ਰਿਹਾ ਤੁਹਾਡੇ ਬਿਰਧ ਆਸ਼ਰਮ ਤੁਸੀਂ ਜ਼ਮੀਨ ਕੁਛ ਰੱਖੀ ਜਿਹਦੇ ਵਿੱਚ ਤੁਸੀਂ ਸਬਜ਼ੀਆਂ ਵਗੈਰਾ ਉਗਾ ਰਹੇ ਹੋ ਜਾਂ ਲੰਗਰ ਵਾਸਤੇ ਚਲਾ ਰਹੇ ਹੋ।
ਇਹ ਬਾਈ ਜੀ ਪਤਾ ਕੀ ਹੈ ਨਾ, ਹੁਣ ਜਿਵੇਂ ਇਹ ਸਬਜ਼ੀ, ਮੈਂ ਉਹੀ ਗੱਲ ਕਰਦਾ ਸੀਗਾ ਵੀ ਜੇ ਆਪਾਂ ਕਹੀਏ ਵੀ ਲੰਗਰ ਚਲਾਉਣਾ, ਲੰਗਰ ਦੇ ਵਿੱਚ ਸਬਜ਼ੀ ਲਿਆ ਕੇ ਬਾਹਰੋਂ ਲਿਆ ਕੇ ਹੁਣ ਜੇ ਜ਼ਹਿਰ ਵਾਲੀ ਖਵਾਉਣੀ ਆ, ਪਹਿਲੀ ਗੱਲ ਤੇ ਸਾਰੇ ਦੁਨੀਆ ਨੂੰ ਤਾਂ ਵੈਸੇ ਆਪਾਂ ਜ਼ਹਿਰ ਮੁਕਤ ਕਰ ਨਹੀਂ ਸਕਦੇ, ਔਖਾ ਹੈ, ਕਮਰਸ਼ੀਅਲ ਯੁੱਗ ਆ, ਇੰਨੀ ਦੁਨੀਆ ਨਾ, ਇੰਨੀ ਜਨਸੰਖਿਆ ਹੈ। ਪਰ ਫਿਰ ਵੀ ਚੱਲ ਜਿੰਨੀ ਜੋਗੀ ਆਪ ਓਨਾ ਤਾਂ ਕਰੀਏ। ਤੇ ਮੈਂ ਉਹੀ ਸੋਚਿਆ ਵੀ ਉੱਧਰ ਲੰਗਰ ਹਾਲ ਬਣਨਾ ਸ਼ੁਰੂ ਹੋ ਗਿਆ, ਮੂਹਰੇ ਆਪਣਾ ਕਿਚਨ ਬਣ ਗਈ ਤੇ ਆ ਪਿੱਛੇ ਆਪਾਂ ਨਾਲ ਹੀ ਸਬਜ਼ੀਆਂ ਲਾਤੀਆਂ ਸਾਰੀਆਂ। ਇਹ ਸਬਜ਼ੀਆਂ ਇੱਥੇ ਲਾਤੀਆਂ ਵੀ ਇੱਥੋਂ ਇੱਧਰੋਂ ਸਬਜ਼ੀ ਹੋਣੀ ਸ਼ੁਰੂ ਹੋ ਗਈ ਆ, ਸਾਰੀਆਂ ਤਕਰੀਬਨ ਸਬਜ਼ੀਆਂ ਲੱਗ ਗਈਆਂ, 6-7 ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ, 7-8, ਤੇ ਇੰਨੀਆਂ ਕੁ ਉੱਥੇ ਬਣਾ ਕੇ ਆਪਾਂ ਖਵਾਈ ਜਾਂਦੇ।
ਇਹ ਜਿਹੜਾ ਲੰਗਰ ਆ ਆਮ ਲੋਕਾਂ ਲਈ ਵੀ ਹੈ ਕਿ ਜਿਹੜੇ ਬਿਰਧ ਆਸ਼ਰਮ ਦੇ ਵਿੱਚ ਰਹਿ ਗਏ ਉਹਨਾਂ ਵਾਸਤੇ ਤਿਆਰ ਹੋਏਗਾ ਜੀ?
ਨਹੀਂ ਨਹੀਂ ਜੀ, ਨਹੀਂ ਨਹੀਂ, 24 ਆਵਰ ਜਾਣੀ ਚੱਲੂਗਾ ਲੰਗਰ ਜੀ। ਰਾਤ ਨੂੰ ਵੀ ਚਾਹ ਵੀ ਮਿਲੂਗੀ, ਰਾਤ ਨੂੰ ਚਾਹ ਪ੍ਰਸ਼ਾਦਾ ਸਾਰੇ, ਮਤਲਬ ਹਰੇਕ ਕੋਈ ਵੀ ਆ ਕੇ ਖਾ ਸਕਦਾ, ਆਉਂਦਾ ਜਾਂਦਾ ਰਾਹੀ ਪਾਂਧੀ ਕੋਈ ਵੀ ਆਵੇ, ਉਹ ਹਰੇਕ ਖੜ੍ਹ ਕੇ ਖਾ ਸਕਦਾ। ਪਰ ਸਿਰਫ ਜਾਣੀ ਇੰਨਾ ਵੀ ਟਰੱਕਾਂ ਵਾਲਿਆਂ ਲਈ ਸਪੈਸ਼ਲ ਸਹੂਲਤ ਹੋਊਗੀ ਵੀ ਉਹਨਾਂ ਦੇ ਨਹਾਉਣ ਧੋਣ ਲਈ ਵਾਸ਼ਰੂਮ ਹੋਣਗੇ ਤੇ ਰੋਟੀ ਪਾਣੀ ਛਕਣ ਲਈ ਮੂਹਰੇ ਲੰਗਰ ਹੋਊਗਾ ਤੇ ਆਪਦਾ ਭਾਈ ਆਓ ਤੇ ਜਿਵੇਂ ਬਸ ਲੰਗਰ ਪਾਣੀ ਛਕੋ ਤੇ ਆਪਦਾ ਜਿਵੇਂ ਵੀ ਰਹਿਣਾ ਆਪਦੀ ਗੱਡੀ 'ਚ ਪੈ ਜਾਓ।
ਇਹ 24 ਘੰਟੇ ਲੰਗਰ ਚੱਲੇਗਾ ਜੀ?
24 ਘੰਟੇ ਜੀ, ਜਿੰਨਾ ਚਿਰ ਮੇਰੇ ਸਾਹ ਚੱਲਣਗੇ, ਬਾਬਾ ਮਿਹਰ ਕਰੇ, ਮੈਂ ਕਹਿੰਦਾ 24 ਘੰਟੇ ਇਹ ਲੰਗਰ ਚੱਲੂਗਾ ਜੀ।
ਹਾਂ, ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਇਕੱਲਿਆਂ ਵੱਲੋਂ ਕੀਤਾ ਰਿਹਾ ਜਾਂ ਕਿਸੇ ਦਾ ਸਹਿਯੋਗ ਵੀ ਕੀਤਾ ਜਾ ਰਿਹਾ ਜੀ?
ਸਹਿਯੋਗ ਤੋਂ ਬਿਨਾਂ ਤਾਂ ਜੀ ਹੁੰਦਾ ਹੀ ਨਹੀਂ ਇਹੋ ਜਿਹੇ ਕਰਮ। ਸਹਿਯੋਗ ਤੋਂ ਬਿਨਾਂ ਇਕੱਲਾ ਬੰਦਾ ਨਹੀਂ ਵੱਡਾ ਹੋ ਸਕਦਾ ਤੇ ਸਹਿਯੋਗ ਇਹਦੇ 'ਚ ਬਹੁਤ ਵੱਡਾ ਹੈ, ਜਿਹਦਾ ਮੈਂ ਬਾਹਲੇ ਮਾਣ ਨਾਲ ਨਾਂ ਲਵਾਂ ਤਾਂ ਮੇਰਾ ਛੋਟਾ ਵੀਰ ਗੋਲਡੀ, ਤੇ ਉਹਨੇ ਮੈਨੂੰ ਬਹੁਤ ਮੇਰਾ ਸਹਿਯੋਗ ਦਿੱਤਾ ਯਾਰ। ਉਹ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਜਿੰਨੀ ਸਹਾਇਤਾ ਇਹਦੇ 'ਚ ਹੋਈ ਆ, ਉਸੇ ਥਰੂ ਹੀ ਹੋਈ ਆ। ਗੋਲਡੀ ਨੇ ਜਿੰਨਾ ਕੀਤਾ ਮੇਰਾ ਸਾਰਾ ਬਹੁਤ, ਮਤਲਬ ਇਹ ਕਿਸੇ ਕਿਸੇ ਦੇ ਕਰਮਾਂ 'ਚ ਆਉਂਦਾ, ਉਹਦੇ ਕਾਰਨ ਉਹਨੇ ਮੈਨੂੰ ਸਮਝਿਆ, ਉਹਨੇ ਮੈਨੂੰ ਸਮਝ ਕੇ ਸਾਰਾ ਸਿਸਟਮ ਮੇਰੇ ਨਾਲ ਚਲਾਇਆ ਤੇ ਉਹਨੇ ਮੈਨੂੰ ਬਹੁਤ ਮੇਰਾ ਇਹਦੇ 'ਚ ਸਹਿਯੋਗ ਦਿੱਤਾ। ਜੋ ਪੈਸਾ ਧੇਲਾ ਸੀ, ਉਹਦਾ ਸੋਹਣਾ ਕਾਰੋਬਾਰ ਆ ਮੁੰਡੇ ਦਾ, ਬਹੁਤ ਤਕੜਾ ਕਾਰੋਬਾਰ ਆ ਬਾਹਰ, ਸੋਹਣਾ ਫਰਨੀਚਰ ਦਾ ਕੰਮ ਆ ਉਹਦਾ। ਤੇ ਆਹ ਸਾਰਾ ਤਕਰੀਬਨ ਤਕਰੀਬਨ ਜੇ ਮੈਂ ਕਹਾਂ ਜਿੰਨਾ ਸਹਿਯੋਗ ਆ ਸਾਰਾ ਸਾਰਾ ਉਹਦਾ ਹੀ ਆ ਹਜੇ ਤੱਕ ਤਾਂ। ਬਾਕੀ ਤਾਂ ਮੈਂ ਵੀ ਇੰਨਾ ਮੈਨੂੰ ਆਪ ਨਹੀਂ ਪਤਾ ਲੱਗਦਾ ਵੀ ਕੀ ਹੋਈ ਹਾਈ ਜਾਂਦਾ। ਮੇਰਾ ਬਾਬਾ ਰਹਿੰਦਾ ਨਾਲ ਮੇਰੇ, ਜੋ ਮੇਰੇ ਤੋਂ ਕਰਵਾਈ ਜਾਂਦਾ ਹੈ ਬਸ।
ਜੇ ਗੱਲ ਕਰੀਏ ਤੁਹਾਡੀ ਫੈਮਿਲੀ ਦੇ ਵਿੱਚੋਂ ਵੀ ਪੂਰਾ ਸਹਿਯੋਗ ਮਿਲ ਰਿਹਾ ਜੀ ਇਹਦੇ ਵਿੱਚ ਜੀ?
ਨਹੀਂ ਵੀਰੇ, ਸਹਿਯੋਗ ਫੈਮਿਲੀ ਜਦੋਂ ਕਿੱਥੇ ਕਿਹਦਾ ਨਾਂ ਲਵਾਂ। ਫੈਮਲੀਆਂ 'ਚ ਤਾਂ ਯਾਰ ਮੇਰੇ ਆਪਦੇ ਵੀ ਛੱਡ ਗਏ ਸਾਰੇ, ਮੇਰੇ ਤਾਂ ਫੋਨ ਵੀ ਚੱਕਣੇ ਬੰਦ ਕਰਤੇ ਸੀ ਲੋਕਾਂ ਨੇ, ਰਹਿਣ ਲਈ ਵੀ ਬਾਹਰ ਵੀ ਕੈਨੇਡਾ 'ਚ ਵੀ ਮੇਰੇ ਭੈਣ ਭਰਾ ਸਾਰੇ ਆ, ਜਾਣੀ ਇੱਥੇ ਵੀ ਪਿੰਡ ਵੀ ਮੇਰੇ ਆ, ਪਿੰਡ ਤੋਂ ਮੈਂ 2013 ਦੇ ਵਿੱਚ ਇਹ ਪਿੰਡ ਛੱਡਤਾ ਸੀਗਾ।
ਚਲੋ ਮੈਂ ਹੁਣ ਬਾਹਲੀ ਗੱਲ ਨਹੀਂ ਕਰਦਾ ਵੀ ਹੈ ਨਾ, ਛੋਟੇ ਨੇ ਕੀ ਹੋਇਆ ਕੀ ਨਹੀਂ, ਘਰ ਸੀ, ਘਰ ਬਾਰ ਸੀ, ਜ਼ਮੀਨ ਜਾਇਦਾਦ ਜਿੰਨੀ ਕੁ ਸੀ ਮੇਰੀ ਉਹ ਵੀ ਆਪਾਂ ਛੱਡ ਦਿੱਤੀ ਸੀ ਵੀ ਚੱਲ ਛੱਡ ਪਰੇ ਯਾਰ, ਰਹਿਣ ਦੇ, ਨਹੀਂ ਲੈ ਕੇ ਜਾਣੀ ਕਿਤੇ, ਇਹ ਕਿਸੇ ਕਰਮ ਦੀ ਮੇਰੇ ਦੀ ਹੈ ਨਹੀਂ ਸੀ ਉਹ ਮੇਰੀ ਨਾ। ਤੇ ਬਸ ਹੋਰ ਤਾਂ ਕਿ ਨਹੀਂ, ਸਹਿਯੋਗ ਤਾਂ ਭੈਣਾਂ ਭਰਾਵਾਂ ਨੇ ਕਿਸੇ ਦਾ ਹਜੇ ਤੱਕ ਤਾਂ ਨਹੀਂ ਮੈਂ ਕਹਾਂ। ਹਾਂ, ਸਿਸਟਰ ਮੇਰੀ ਦਾ ਇੱਕ ਦਾ ਸਹਿਯੋਗ ਥੋੜ੍ਹਾ ਜਿਹਾ ਉਹ ਤਾਂ ਹੈਗਾ, ਤੇ ਉਹ ਵੀ ਮਾਮੇ ਦੀਆਂ ਕੁੜੀਆਂ ਹੀ ਆ ਮੇਰੇ ਦੀਆਂ। ਮੇਰੇ ਤਾਂ ਕੋਈ ਆਪਦੀ ਰੀਅਲ ਸਿਸਟਰ ਨਹੀਂ ਸੀਗੀ, ਪਰ ਉਹਨਾਂ ਨੂੰ ਇੱਕ ਛੋਟੀ ਅਸੀਂ ਇੱਥੇ ਰੱਖ ਕੇ ਵਿਆਹੀ ਸੀ, ਉਹੀ ਸੀਗੀ। ਤੇ ਬਾਕੀ ਹੋਰ ਵੀ ਮੈਨੂੰ ਕਮਲਾ ਹੀ ਕਹਿਣ ਲੱਗ ਗਏ, ਸਹਿਯੋਗ ਤਾਂ ਕਿਹਦਾ ਦੇਣਾ ਕਿਹਨੇ। ਸਾਰੇ ਕਹਿੰਦੇ ਸੀ ਰਾਜੂ ਕਮਲਾ ਹੋ ਗਿਆ, ਵੀ ਇਹ ਤਾਂ ਪਾਗਲ ਹੋ ਗਿਆ। ਲੋਕਾਂ ਨੇ ਮੈਨੂੰ ਪਾਗਲ ਦੇ ਕਰਾਰ ਵੀ ਦੇ ਦਿੱਤੇ ਸੀ ਪਿੱਠ ਪਿੱਛੇ, ਜਿੱਥੇ ਬਹਿੰਦਾ ਸੀਗਾ, ਉੱਠ ਕੇ ਤੁਰਦਾ ਸੀ ਤਾਂ ਲੋਕੀ ਕਹਿੰਦੇ ਕਮਲਾ ਹੋ ਗਿਆ। ਸੋ ਇਸ ਕਰਕੇ ਉਹਨਾਂ ਨੇ ਮੈਨੂੰ, ਚਲੋ ਮੈਂ ਇੰਨਾ ਜ਼ਰੂਰ ਕਹਿਣਾ ਹੁੰਦਾ ਕਿ ਕਈਆਂ ਰੱਜ ਰੱਜ ਕੇ ਕੀਤੀ ਨਫ਼ਰਤ ਮੈਨੂੰ ਤੇ ਕਈਆਂ ਰੱਜਵਾਂ ਮੈਨੂੰ ਪਿਆਰ ਦਿੱਤਾ। ਧੰਨਵਾਦ ਆ ਸਾਰੇ ਹੀ ਸੱਜਣਾਂ ਦਾ ਜਿਨ੍ਹਾਂ ਬਣਾ ਮੈਨੂੰ ਗੀਤਕਾਰ ਦਿੱਤਾ।
ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਸ਼ਲਾਘਾਯੋਗ ਉਪਰਾਲਾ। ਤੁਸੀਂ ਆਪਣੀ ਮਾਤਾ ਨੂੰ ਜਿਹੜਾ ਹੈਗਾ ਉਹਨਾਂ ਦਾ ਨਾਮ ਨੂੰ ਲੈ ਕੇ ਚੱਲ ਰਹੇ ਹੋ ਔਰ ਸ਼ਰਧਾਂਜਲੀ ਦੇ ਰਹੇ ਹੋ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹੜੇ ਹੈਗੇ ਆ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ, ਨਸ਼ਿਆਂ ਵਿੱਚ ਜਾ ਰਹੀ ਹੈ, ਮਾਂ ਪਿਓ ਨੂੰ ਕੁੱਟਮਾਰ ਕਰ ਰਹੀ ਹੈਗੀ ਹੈ, ਤੇ ਉਹਨਾਂ ਵਾਸਤੇ ਤੁਸੀਂ ਕੀ ਕਹੋਗੇ?
ਉਹਨਾਂ ਵਾਸਤੇ ਸ਼ਬਦ ਵੈਸੇ ਬਣੇ ਨਹੀਂ ਹੈਗੇ, ਜੇ ਕਹਿਣ ਲਈ ਸਹੀ ਕਹੀਏ ਤਾਂ ਉਹਨਾਂ ਵਾਸਤੇ ਸ਼ਬਦ ਹੈ ਹੀ ਨਹੀਂ। ਕੀ ਉਹਨਾਂ ਨੂੰ ਕਹੀਏ ਯਾਰ, ਇਹੀ ਕਹਿ ਸਕਾਂਗੇ ਹੁਣ ਜੇ ਮਾਂ ਬਾਪ ਨੂੰ ਕੁੱਟਦਾ ਤਾਂ ਮਾੜਾ ਹੈ, ਮਾੜੇ ਨੂੰ ਫਿਰ ਮਾੜਾ ਹੀ ਕਹਾਂਗੇ, ਹੈ ਨਾ, ਚੰਗਾ ਤਾਂ ਉਹਨੂੰ ਕਿਹਾ ਨਹੀਂ ਜਾ ਸਕਦਾ।
ਪਰ ਜੇ ਗੱਲ ਆਪਾਂ ਕਰੀਏ ਕਿ ਜਿਹੜੇ ਬਜ਼ੁਰਗ ਮਾਂ ਬਾਪ ਹੁੰਦੇ ਆ, ਬੱਚਿਆਂ ਨੂੰ ਪਾਲ ਕੇ ਆਪਣੇ ਬਰਾਬਰ ਕਰਦੇ ਆ, ਪੈਰਾਂ 'ਤੇ ਖੜ੍ਹਾ ਕਰਦੇ ਆ, ਬੱਚੇ ਫਿਰ ਵੀ ਉਹਨਾਂ ਦੀ ਕਦਰ ਨਹੀਂ ਕਰਦੇ ਕਿ ਘਰੇ ਵੀ ਕਈ ਵਾਰੀ ਦੇਖਣ ਚ ਆਉਂਦਾ ਹੈਗਾ, ਉਹਨਾਂ ਨੂੰ ਬੁਰਾ ਭਲਾ ਕਹਿੰਦੇ ਹੈਗੇ ਆ ਜਾਂ ਸੜਕਾਂ 'ਤੇ ਛੱਡ ਦਿੰਦੇ ਆ। ਉਹ ਕਿੱਥੋਂ ਤੱਕ ਤੁਸੀਂ ਮਤਲਬ ਉਹਨੂੰ ਸਹੀ ਸਮਝਦੇ ਹੋ?
ਜੇ ਸਹੀ ਹੈ ਹੀ ਨਹੀਂ, ਤੁਹਾਨੂੰ ਮੈਂ ਅੱਗੇ ਕਹਿ ਕੇ ਹਟਿਆ ਵੀ ਜੇ ਸਹੀ ਹੋਵੇ ਤਾਂ ਉਹਨੂੰ ਸਹੀ ਕਹੀਏ ਨਾ, ਤਾਂ ਹੈ ਹੀ ਗਲਤ। ਹੁਣ ਇੱਦਾਂ ਦਾ ਜਿਹੜਾ ਬੱਚਾ ਕਰਦਾ ਹੈ ਤੇ ਤੁਸੀਂ ਉਹਨੂੰ ਹੁਣ ਕੀ ਕਵਾਂਗੇ ਆਪਾਂ ਯਾਰ, ਕੋਈ ਲਾਹਨਤ ਹੀ ਪਾ ਸਕਦੇ ਹਾਂ, ਇਹ ਤੋਂ ਵੱਧ ਤਾਂ ਕੁਛ ਨਹੀਂ ਕਹਿ ਸਕਦੇ ਨਾ। ਕਿਉਂਕਿ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਹਟਿਆ ਵੀ ਬਜ਼ੁਰਗ ਹੋਏ ਮਾਂ ਬਾਪ ਜਦੋਂ ਬਜ਼ੁਰਗ ਹੋ ਜਾਂਦੇ ਆ ਨਾ, ਤੇ ਉਦੋਂ ਨਾ ਉਹਨਾਂ ਨੂੰ ਹੁਣ ਪਤਾ ਨਹੀਂ ਲੱਗਦਾ, ਜਦੋਂ ਉਹਨੂੰ ਨਹੀਂ ਪਤਾ ਹੀ ਨਹੀਂ ਲੱਗਦਾ, ਦਿਮਾਗ ਕੰਮ ਛੱਡ ਜਾਂਦਾ ਤੇ ਉਹ ਨਹੀਂ ਕੁਛ ਪਤਾ ਹੀ ਨਹੀਂ ਲੱਗਦਾ ਤਾਂ ਉਹ ਕਰੂ ਕੀ ਯਾਰ। ਫਿਰ ਉਹਨੂੰ ਹੁਣ ਜੇ ਧੱਕਾ ਮਾਰ ਕੇ ਘਰੋਂ ਕੱਢਣਾ ਗੁਨਾਹ ਹੀ ਆ, ਫਿਰ ਉਹ ਇਦੋਂ ਵੱਡਾ ਗੁਨਾਹਗਾਰ ਬਖਸ਼ਿਆ ਥੋੜ੍ਹੀ ਜਾਊਗਾ ਉਹ ਬੰਦਾ। ਮੈਂ ਤਾਂ ਕਹਿ ਕੇ ਦੱਸਦਿਆਂ ਗਾਂਹ ਉਹ ਆਪਦੇ ਬੱਚਿਆਂ 'ਚੋਂ ਆਪਦਾ ਸਾਰਾ ਤਿਆਰ ਕਰੀ ਜਾਂਦੇ ਆ, ਉਹ ਆਪਦਾ ਫਿਊਚਰ ਆਪਦੇ ਬੱਚਿਆਂ ਦੇ ਹੱਥੀਂ ਤਿਆਰ ਕਰ ਰਹੇ ਆ।
ਤੁਹਾਡੇ ਜਿਹੜੇ ਬਿਰਧ ਆਸ਼ਰਮ ਦੇ ਵਿੱਚ ਹੈਗੇ ਆ, ਜਿਹੜੇ ਸੇਵਾਦਾਰ ਹੈਗੇ ਆ, ਉਹ ਪੱਕੇ ਤੌਰ 'ਤੇ ਰੱਖੇ ਜਾਣਗੇ ਉਹਨਾਂ ਵਾਸਤੇ, ਸੰਭਾਲ ਵਾਸਤੇ?
ਹਾਂਜੀ, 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 ਹਾਂਜੀ। ਜਿਵੇਂ ਜਿਵੇਂ ਜੀ ਪਤਾ ਕੀ ਆ, ਸਾਰਿਆਂ ਨੇ ਸੇਵਾ ਅਸੀਂ ਆਪ ਹੀ ਕਰਨੀ ਆ। ਜਿਵੇਂ ਮੈਂ ਹੋਇਆ, ਇੱਕ ਮਿੰਟ ਕੱਟ ਲਓ ਪਲੀਜ਼ ਯਾਰ, ਬੱਚਿਆਂ ਨੂੰ ਪਲੀਜ਼ ਤੁਸੀਂ ਜਾਓ ਪੁੱਤ। ਹਾਂਜੀ, ਉਹ ਇੱਦਾਂ ਵੀ ਉਹ ਸੇਵਾਦਾਰਾਂ ਦਾ ਇੱਦਾਂ ਵੀ ਸਾਰੇ ਸੇਵਾਦਾਰ ਆਪਣੇ ਰੱਖੇ ਜਾਣਗੇ ਜੀ ਪੱਕੇ, ਉਹਨੂੰ ਸੰਭਲਣ ਦੇ ਲਈ, ਕਿਉਂਕਿ ਸੰਭਾਲਣ ਲਈ ਤਾਂ ਫਿਰ ਤੁਹਾਨੂੰ ਦੱਸੀ ਜਾਂਦੇ ਵੀ ਜੇ ਬੱਚੇ ਨਹੀਂ ਸੰਭਾਲਣਗੇ ਤਾਂ ਸੰਭਾਲਣਾ ਤਾਂ ਕਿਸੇ ਨੇ ਹੈਗਾ। ਜੇ ਇੱਥੇ ਲਿਆ ਕੇ ਹੁਣ ਸੁੱਟ ਦਈਏ ਤਾਂ ਫਿਰ ਉਹ ਕਾਹਦਾ ਹੈ? ਉਹ ਤਾਂ ਉਦੋਂ ਵੱਡਾ ਪਾਪ ਆ ਨਾ। ਉਹ ਤਾਂ ਇੱਥੇ ਲਿਆ ਕੇ ਉਹਨੂੰ ਸਾਂਭਾਂਗੇ। ਹੁਣ ਬਾਬਾ ਕੰਤਾ ਇਹਦਾ ਪੂਰਾ ਖਿਆਲ ਰੱਖਦਾ, ਮੈਂ ਬਾਈ ਨਛੱਤਰ ਆ, ਇਹਨਾਂ ਦਾ ਪੂਰਾ ਖਿਆਲ ਰੱਖੀਦਾ ਵੀ ਬਾਈ ਯਾਰ ਕਿਤੇ ਬਿਮਾਰ ਤਾਂ ਨਹੀਂ ਕਿਤੇ ਇਹਨਾਂ ਨੂੰ ਕੋਈ ਹੋਇਆ, ਇਹਨਾਂ ਨੂੰ ਰੋਜ਼ ਪੁੱਛਣਾ ਆ ਕੇ ਵੀ ਚੋ ਬਈ ਭਾਈ ਤੁਸੀਂ ਠੀਕ ਆ, ਬਾਈ ਕਿਵੇਂ ਆ, ਦਵਾਈ ਲੈ ਲਈ ਸੀ, ਜੇ ਕੋਈ ਬਿਮਾਰ ਠਮਾਰ ਆ ਤਾਂ ਸਾਰਾ ਕੁਝ ਪੁੱਛੀਦਾ ਜੀ।
ਤੁਹਾਡੇ ਵੱਲੋਂ ਡਾਕਟਰ ਦਾ ਤੇ ਦਵਾਈਆਂ ਦਾ ਪ੍ਰਬੰਧ ਵੀ ਕੀਤਾ ਜਾਵੇਗਾ?
ਹਾਂ, ਦੇਸੀ ਦਵਾਈਆਂ ਨਾਲ ਜਿੰਨਾ ਹੋ ਸਕੂ ਵੱਧ ਤੋਂ ਵੱਧ ਇਲਾਜ ਦੇਸੀ ਦਵਾਈਆਂ ਨਾਲ ਕੀਤਾ ਜਾਊਗਾ ਜੀ ਇੱਥੇ।
ਜਿੰਨਾ ਵੀ ਹੋ ਸਕੇ।
ਆਉਣ ਵਾਲੇ ਸਮੇਂ ਦੇ ਕਿਸ ਤਰ੍ਹਾਂ ਦੇ ਲੈ ਕੇ ਚੱਲਦੇ ਵੀ ਬਿਰਧ ਆਸ਼ਰਮ ਦੇ ਵਿੱਚ ਕੀ ਕੀ ਸਹੂਲਤ ਦਿੱਤੀ ਜਾਊਗੀ ਬਜ਼ੁਰਗਾਂ ਵਾਸਤੇ, ਜਿਵੇਂ ਗਰਮੀ ਦਾ ਮੌਸਮ ਹੈਗਾ, ਮੌਸਮ ਚੇਂਜ ਹੋ ਰਿਹਾ ਹੈਗਾ?
ਹਾਂ ਜੀ, ਆਪਣਾ ਵੈਸੇ ਨਾ ਜਿਹੜੀ ਚੀਜ਼ ਮੇਨ ਬਣ ਰਹੀ ਹੈ ਆਪਣੇ, ਆਪਾਂ ਇਹ ਵੱਖਰਾ ਚੀਜ਼ ਬਣਾਵਾਂਗੇ, ਕਿਉਂਕਿ ਜਿਹੜਾ ਉਹਨਾਂ ਦੇ ਜਿਵੇਂ ਬਹਿਣ ਲਈ ਮੂਹਰੇ ਹੁਣ ਡਿਉਢੀ ਬਣਨੀ ਹੈ, ਜਿਹੜੀ ਮੈਂ ਤੁਹਾਨੂੰ ਦਿਖਾ ਕੇ ਹਟਿਆ ਸੀ, ਪਹਿਲਾਂ ਦੱਸਿਆ ਸੀ ਮੂਹਰੇ ਮੁੱਢ 'ਚ। ਉਹ ਡਿਉਢੀ ਜਿਵੇਂ ਪੁਰਾਣੇ ਆਪਣੇ ਆਸ਼ਰਮ ਮੰਦਿਰਾਂ ਦੇ ਟਾਈਪ ਗੇਟ ਨਹੀਂ ਹੁੰਦੇ ਸੀਗੇ, ਉਹਦੇ ਵਿੱਚ ਦੀ ਹਵਾ ਹਾਰਦਾਰ ਵਧੀਆ ਬੈਠਣ ਲਈ ਕਮਰੇ ਹੋਣਗੇ ਤੇ ਨੈਚੁਰਲੀ ਚੀਜ਼ਾਂ ਦੇਵਾਂਗੇ। ਜਿਵੇਂ ਤੁਸੀਂ ਤੁਹਾਨੂੰ ਦੇਖਿਆ ਹੋਣਾ ਵੀ ਅਸੀਂ ਪਾਣੀ ਵੀ ਘੜੇ ਦਾ ਪੀਂਦੇ ਹਾਂ ਸਾਰੇ ਇੱਥੇ, ਘੜੇ ਦਾ ਪਾਣੀ ਪੀਤਾ ਜਾਂਦਾ ਹੈ। ਬਾਕੀ ਨੇਚਰ ਦੇ ਨਾਲ ਰਲ ਕੇ ਅਸੀਂ ਕੰਮ ਕਰਦੇ ਹਾਂ, ਜਿਹੜੀਆਂ ਰੇਹਾਂ ਸਪਰੇਹਾਂ ਹੈ ਉਹਨਾਂ ਤੋਂ ਬਚਤ ਕਰਦੇ ਹਾਂ। ਵੈਸੇ ਇੱਥੇ ਜਿੰਨੇ ਬਜ਼ੁਰਗ ਰਹਿਣਗੇ, ਮੈਨੂੰ ਲੱਗਦਾ ਸਾਡੇ ਕੋਲੇ ਰਹਿ ਕੇ ਕੋਈ ਬਿਮਾਰ ਹੋਊਗਾ ਹੀ ਨਹੀਂ।
ਜਿਵੇਂ ਤੁਹਾਨੂੰ ਕੋਈ ਸੂਚਨਾ ਹੋਊਗੀ, ਮੰਨ ਲਓ ਕੋਈ ਉੱਥੇ ਬਜ਼ੁਰਗ ਹੈਗਾ, ਉਹਨਾਂ ਨੂੰ ਲਿਆਉਣ ਦਾ ਪ੍ਰਬੰਧ ਵੀ ਤੁਹਾਡੇ ਵੱਲੋਂ ਕੀਤਾ ਜਾਏਗਾ?
ਬਿਲਕੁਲ ਜੀ ਬਿਲਕੁਲ, ਜਿਵੇਂ ਜਿਵੇਂ ਬਣੀ ਜਾਂਦਾ, ਜਿਵੇਂ ਜਿਵੇਂ ਸ਼ੁਰੂ ਹੋ ਗਿਆ, ਜਦੋਂ ਜਦੋਂ ਤੱਕ ਕਮਰੇ ਬਣਨਗੇ ਉਦੋਂ ਤੱਕ ਗੱਡੀਆਂ ਦਾ ਪ੍ਰਬੰਧ ਵੀ ਹੋ ਜਾਊਗਾ।
ਤੇ ਜੇ ਆਪਾਂ ਮੈਸੇਜ ਦੇਣਾ ਚਾਹਾਂਗੇ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਆਪਾਂ ਜਿਹੜਾ ਬਜ਼ੁਰਗ ਨੂੰ ਆਪਾਂ ਜਿਹੜੇ ਭਗਵਾਨ ਦਾ ਵੀ ਦਰਜਾ ਦਿੱਤਾ ਜਾਂਦਾ ਮਾਂ ਪਿਓ ਨੂੰ, ਜਿਹੜੇ ਬਜ਼ੁਰਗ ਤੋਂ ਭਗਵਾਨ ਤੋਂ ਬਾਅਦ ਮਾਂ ਪਿਓ ਹੀ ਆਪਣੇ ਭਗਵਾਨ ਹੁੰਦੇ ਆ, ਜਿਹੜੇ ਆਪਣੇ ਤੱਕ ਸੇਵਾ ਕਰਦੇ ਆ। ਮੈਸੇਜ ਕੀ ਦੋਗੇ ਲੋਕਾਂ ਨੂੰ ਤੁਸੀਂ?
ਮੈਸੇਜ ਤਾਂ ਇਹੀ ਹੈ ਜੀ ਬਸ ਵੀ ਮਾਂ ਬਾਪ ਨੂੰ ਸਾਂਭੋ ਆਪਣਿਆਂ ਨੂੰ, ਭਾਈ ਘਰੋਂ ਨਾ ਕੱਢੋ ਤੇ ਗੁਨਾਹਗਾਰ ਨਾ ਬਣੋ। ਆਪਦੇ ਆਪਦੇ ਬੱਚਿਆਂ ਦੇ ਵਿੱਚ ਤੁਸੀਂ ਆਪਦਾ ਫਿਊਚਰ ਤਿਆਰ ਕਰਦੇ ਆ, ਇਹੋ ਜਿਹੇ ਕੰਮ ਕਰਕੇ ਤੁਹਾਡੇ ਨਾਲ ਉਹ ਗੁਨਾਹ ਬਖਸ਼ੇ ਨਹੀਂ ਜਾਣੇ ਤੇ ਜਿੰਨਾ ਮਰਜ਼ੀ ਜਿੱਥੇ ਮਰਜ਼ੀ ਭੱਜ ਲਿਓ, ਹੋਰ ਤਾਂ ਕੁਛ ਨਹੀਂ।
ਬਿਲਕੁਲ ਜੀ, ਜਿਹੜਾ ਰਾਜੂ ਜੀ ਨੇ ਗੱਲ ਕਹੀ ਹੈਗੀ ਹੈ, ਇਹਨਾਂ ਵੱਲੋਂ ਜਿਹੜਾ ਬਿਰਧ ਆਸ਼ਰਮ ਬਣਾਇਆ ਜਾ ਰਿਹਾ ਹੈ, ਬਿਲਕੁਲ ਬਜ਼ੁਰਗਾਂ ਦੀ ਸੰਭਾਲ ਵਾਸਤੇ ਹੀ ਬਣਾਇਆ ਜਾ ਰਿਹਾ ਹੈਗਾ। ਪਰੰਤੂ ਜਿਹੜਾ ਇਹਨਾਂ ਨੇ ਮੈਸੇਜ ਦਿੱਤਾ, ਬਜ਼ੁਰਗ ਮਾਂ-ਬਾਪ ਦੀ ਸੇਵਾ ਕਰਨਾ ਸਾਡਾ ਫਰਜ਼ ਬਣਦਾ। ਉਹਨਾਂ ਨੇ ਆਪ ਨੂੰ ਪਾਲ ਪੋਸ ਕੇ ਐਡਾ ਕੀਤਾ, ਜਦੋਂ ਉਹਨਾਂ ਨੂੰ ਜ਼ਰੂਰਤ ਆ ਆਪਾਂ ਉਹਨਾਂ ਦਾ ਸਾਥ ਦਈਏ, ਤਾਂ ਜੋ ਜਿਹੜੇ ਸ਼ਹਿਰਾਂ ਦੇ ਵਿੱਚ ਜਿਹੜੇ ਬਜ਼ੁਰਗ ਆਸ਼ਰਮ ਨਾ ਬਣਨ ਅਤੇ ਉਹਨਾਂ ਨੂੰ ਇਹਨਾਂ ਜ਼ਰੂਰੀ ਨਾ ਜ਼ਰੂਰਤ ਪਵੇ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, ਦਾ ਅਨਮਿਊਟ।